ਦੀਨਾਨਗਰ ਤੋਂ ਬਹਿਰਾਮਪੁਰ ਰੋਡ ਦੇ ਵਿੱਚ ਪਿਛਲੇ ਕਈ ਸਾਲਾਂ ਤੋਂ ਚੱਲ ਰਹੇ ਰੇਲਵੇ ਓਵਰਬ੍ਰਿਜ ਦੇ ਉੱਪਰ ਕੰਮ ਕਰ ਰਹੇ ਨੌਜਵਾਨ ਬਲਦੇਵ ਸਿੰਘ ਦੀ ਕੰਮ ਕਰਦਿਆਂ ਉੱਪਰੋਂ ਥੱਲੇ ਡਿੱਗਣ ਨਾਲ ਮੌਤ ਹੋ ਗਈ। ਮ੍ਰਿਤਕ ਨੌਜਵਾਨ ਪਿੰਡ ਠੱਠੀਆਂ ਖੁਰਦ ਜ਼ਿਲ੍ਹਾ ਤਰਨਤਾਰਨ ਦਾ ਰਹਿਣ ਵਾਲਾ ਸੀ। ਜਾਣਕਾਰੀ ਅਨੁਸਾਰ ਹਾਲੇ ਕੱਲ੍ਹ ਹੀ ਆਪਣੇ ਪਰਿਵਾਰ ਦੇ ਨਾਲ ਹੋਲੀ ਮਨਾ ਕੇ ਵਾਪਸ ਆਇਆ ਸੀ ਅਤੇ ਨੌਜਵਾਨ ਰੇਲਵੇ ਬ੍ਰਿਜ ਦੇ ਉੱਪਰ ਕੰਸਟਰਕਸ਼ਨ ਦਾ ਕੰਮ ਕਰ ਰਿਹਾ ਸੀ। ਅਚਾਨਕ ਪੁਲ ਦੇ ਉੱਪਰੋਂ ਸੇਫਟੀ ਬੈਲਟ ਟੁੱਟਣ ਦੇ ਕਾਰਨ ਨੌਜਵਾਨ ਪੁਲ ਤੋਂ ਸਿੱਧਾ ਹੇਠਾਂ ਮੂੰਹ ਭਾਰ ਆ ਡਿੱਗਿਆ ਜਿਸ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਉਕਤ ਨੌਜਵਾਨ ਦੇ ਹੇਠਾਂ ਡਿੱਗਦੇ ਸਾਰ ਹੀ ਹਫੜਾ ਦਫੜੀ ਮਚ ਗਈ। ਉਸ ਦੇ ਨਾਲ ਕੰਮ ਕਰ ਰਹੇ ਹੋਰ ਨੌਜਵਾਨਾਂ ਵੱਲੋਂ ਉਸ ਨੂੰ ਨੇੜਲੇ ਨਿੱਜੀ ਹਸਪਤਾਲ ਵਿੱਚ ਪਹੁੰਚਾਇਆ ਗਿਆ ਜਿੱਥੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ। ਹੈਰਾਨੀ ਦੀ ਗੱਲ ਇਹ ਹੈ ਕਿ ਪਿਛਲੇ ਕਈ ਸਾਲਾਂ ਤੋਂ ਬਣ ਰਹੇ ਇਸ ਰੇਲਵੇ ਓਵਰਬ੍ਰਿਜ ਦੇ ਕਾਰਨ ਕਈ ਹਾਦਸੇ ਵਾਪਰ ਚੁੱਕੇ ਹਨ ਪਰ ਹਾਲੇ ਤੱਕ ਰੇਲਵੇ ਓਵਰਬ੍ਰਿਜ ਦਾ ਕੰਮ ਪੂਰਨ ਨਹੀਂ ਹੋ ਰਿਹਾ ਹੈ। ਪੁਲ ਉਸਾਰੇ ਜਾਣ ਵਿੱਚ ਦੇਰੀ ਹੋਣ ਕਾਰਨ ਆਉਣ ਜਾਣ ਵਾਲੇ ਕਈ ਸੌ ਪਿੰਡਾਂ ਦੇ ਲੋਕਾਂ ਨੂੰ ਵੱਡੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਅਤੇ ਆਪਣੇ ਘਰ ਤੱਕ ਜਾਣ ਵਾਸਤੇ ਵੀ ਕਈ ਕਿਲੋਮੀਟਰ ਉੱਪਰੋਂ ਚੱਕਰ ਲਗਾ ਕੇ ਆਉਣਾ ਜਾਣਾ ਪੈਂਦਾ ਹੈ ਜਿਸ ਕਾਰਨ ਬੱਚਿਆਂ ਦੀ ਪੜ੍ਹਾਈ ਦੇ ਨਾਲ ਨਾਲ ਸਮਾਂ ਵੀ ਬਰਬਾਦ ਹੋ ਰਿਹਾ ਹੈ। ਇਸ ਤੋਂ ਵੀ ਵੱਡੀ ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਇੱਕ ਨਿੱਜੀ ਸਕੂਲ ਜੋ ਕਿ ਇਸ ਰੇਲਵੇ ਕ੍ਰੋਸਿੰਗ ਤੋਂ ਅੱਗੇ ਹੈ ਉੱਥੇ ਨੌਜਵਾਨ ਵੱਡੀ ਗਿਣਤੀ ਦੇ ਵਿੱਚ ਜਾਨ ਜੋਖਮ ਵਿੱਚ ਪਾ ਕੇ ਰੇਲਵੇ ਫਾਟਕ ਕ੍ਰਾਸ ਕਰਦੇ ਹਨ। ਵਿਦਿਆਰਥੀਆਂ ਤੋਂ ਇਲਾਵਾ ਰੋਜ਼ਾਨਾ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਲੋਕ ਸਮਾਂ ਬਚਾਉਣ ਦੇ ਚੱਕਰ ਵਿੱਚ ਇਸ ਰੇਲਵੇ ਲਾਈਨ ਨੂੰ ਕ੍ਰਾਸ ਕਰਦੇ ਹਨ। ਨਾ ਤਾਂ ਉੱਥੇ ਇਸ ਸਮੇਂ ਕੋਈ ਫਾਟਕ ਹੈ ਜਿਸ ਕਾਰਨ ਕਿਸੇ ਵੀ ਸਮੇਂ ਕੋਈ ਸੜਕ ਹਾਦਸਾ ਪੇਸ਼ ਆ ਸਕਦਾ ਹੈ। ਦੂਜੇ ਪਾਸੇ ਪੁਲ ਬਣਨ ਤੋਂ ਪਹਿਲਾਂ ਹੀ ਇੱਕ ਨੌਜਵਾਨ ਲਈ ਕਾਲ ਬਣਿਆ ਇਹ ਪੁਲ ਇਲਾਕੇ ਦੇ ਲੋਕਾਂ ਨੇ ਮੰਗ ਕੀਤੀ ਹੈ ਕਿ ਹੋਰ ਕੋਈ ਵੱਡਾ ਹਾਦਸਾ ਵਾਪਰਨ ਤੋਂ ਪਹਿਲਾਂ ਜਲਦੀ ਤੋਂ ਜਲਦੀ ਕੰਮ ਮੁਕੰਮਲ ਕਰਵਾਇਆ ਜਾਵੇ।
ਹਾਂਜੀ ਸਰ, ਕੀ ਨਾਂ ਤੁਹਾਡਾ ਤੇ ਕੀ ਗੱਲ ਹੋਈ ਸੀ?
ਬੂਟਾ ਰਾਮ।
ਹਾਂਜੀ, ਕੀ ਗੱਲ ਹੋਈ ਸੀ ਜੀ?
ਉੱਤੇ ਆਇਆ ਸਾਡੇ ਇੱਥੋਂ ਲਾਗੋਂ ਲੰਘ ਕੇ ਗਿਆ।
ਅੱਛਾ ਜੀ।
ਉੱਤੇ ਚੜਿਆ ਬਸ।
ਅੱਛਾ ਜੀ।
ਉੱਤੇ ਚੜ੍ਹਨ ਬਸ ਥੱਲੇ ਆ ਗਿਆ ਮੂੰਹ ਭਰ ਕੇ।
ਤੇ ਫਿਰ ਉਸਨੂੰ ਐਂਬੂਲੈਂਸ ਲੈਣ ਵਾਸਤੇ ਕੋਈ ਆਈ?
ਤੇਰੇ ਮੁੰਡੇ ਆ ਗਏ।
ਉਹਨੂੰ ਐਂਬੂਲੈਂਸ ਲੈਣ ਆਈ ਕੋਈ?
ਨਹੀਂ ਨਹੀਂ।
ਹਾਂਜੀ।
ਸਕੂਟਰ ਤੇ ਖੜਿਆ।
ਠੀਕ ਹੈ ਜੀ। ਤੇ ਉਸ ਵੇਲੇ ਸਾਹ ਲੈਂਦਾ ਪਿਆ ਸੀ?
ਹਾਂਜੀ।
ਠੀਕ। ਉਸ ਤੋਂ ਬਾਅਦ ਦਾ ਕੋਈ ਪਤਾ ਤੁਹਾਨੂੰ?
ਨਹੀਂ, ਬਾਅਦ 'ਚ।
ਇਹ ਆਵਾਜ਼ ਸੀ ਆਈ, ਮੈਂ ਦੇਖਿਆ ਉੱਥੇ ਫਿਰ ਸਾਰੇ ਲੋਕੀ ਆਪਣੇ ਸਾਡੀ ਮਾਰਕੀਟ ਦੇ ਇਕੱਠੇ ਹੋ ਕੇ ਦੇਖ ਲਿਆ ਪਏ ਕਿ ਗੱਲ ਕੀ ਹੋਈ ਆ। ਬਸ ਇਦਾਂ ਨਹੀਂ ਮੈਂ ਨਹੀਂ ਪਤਾ ਲੱਗਾ ਡਿੱਗਿਆ ਕਿਸ ਤਰ੍ਹਾਂ, ਇਦਾਂ ਮੂੰਹ ਭਾਰ ਸਿ- ਸਿੱਧਾ ਥੱਲੇ ਡਿੱਗਿਆ ਸੀ ਉਹ ਬੰਦਾ। ਨਹੀਂ ਉਹ ਸਰ ਕੁਛ ਨਹੀਂ ਲੱਗਿਆ ਹੁੰਦਾ, ਬੇਪਰਵਾਹ ਵਾਲੇ ਕੰਮ ਕਰਨ ਦੇ ਸਾਰੇ, ਕੁਛ ਨਹੀਂ ਲੱਗਾ ਹੁੰਦਾ ਇਹਨਾਂ ਦੇ।